ਸ਼੍ਰੋਮਣੀ ਅਕਾਲੀ ਦਲ ਤੋਂ ਲੋਕ ਸਭਾ ਹਲਕਾ ਪਟਿਆਲਾ ਦੇ ਲਈ ਚੋਣ ਲੜ ਰਹੇ ਨਰਿੰਦਰ ਸ਼ਰਮਾ ਅੱਜ ਬਨੂੜ ਪਹੁੰਚੇ ਨੇ। ਆਪਾਂ ਗੱਲਬਾਤ ਕਰਾਂਗੇ ਉਹਨਾਂ ਜੀ। ਸ਼ਰਮਾ ਜੀ, ਕਿਸ ਮੁੱਦੇ ਦੇ ਉੱਪਰ ਲੋਕ ਸਭਾ ਦੀ ਚੋਣ ਲੜੀ ਜਾ ਰਹੀ ਤੁਹਾਡੇ ਵੱਲੋਂ ਜੀ?
ਪਰਮਾਤਮਾ ਦੀ ਕਿਰਪਾ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਆ। ਅੱਜ ਮੈਂ ਉਸ ਮਹਾਨ ਸਥਾਨ ਤੇ ਇਸ ਟਾਈਮ ਖੜਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸੂਬਾ ਸਰਹੰਦ ਨੂੰ ਲਲਕਾਰਿਆ ਤਾ ਵੀ ਤਿਆਰ ਹੋ ਗਿਆ ਹੁਣ ਬੰਦਾ, ਤੇਰੇ ਪਾਪਾਂ ਦਾ ਅੰਤ ਕਰਨ ਵਾਸਤੇ ਆ ਰਿਹਾ। ਉਸ ਜਗ੍ਹਾ ਤੇ ਅੱਜ ਮੈਂ ਖੜਿਆ ਔਰ ਗੁਰੂ ਦਾ ਆਸ਼ੀਰਵਾਦ ਆ ਜਿਹੜਾ ਉਹ ਮੈਨੂੰ ਪੂਰਨ ਰੂਪ ਚ ਮਿਲਿਆ। ਅੱਜ ਵੀ ਤੁਸੀਂ ਦੇਖੋ ਪੰਜਾਬ ਦੇ ਹਾਲਾਤ ਕਿਆ, ਦਿੱਲੀ ਦੇ ਜਿਹੜੇ ਧਾੜਵੀ ਆ, ਇਹਨਾਂ ਦਾ ਅਹਿਮਦ ਸ਼ਾਹ ਅਬਦਾਲੀ ਨੇ ਹਿੰਦੁਸਤਾਨ ਨੂੰ ਨਹੀਂ ਲੁੱਟਿਆ ਜਿੰਨਾ ਇਹ ਜਿਹੜੇ ਦਿੱਲੀ ਵਾਲੇ ਆ ਉਹ ਪੰਜਾਬ ਨੂੰ ਲੁੱਟ ਰਹੇ ਆ। ਤੁਸੀਂ ਦੇਖੋ ਵੀ 1 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਤੇ ਚੜ੍ਹਾ ਦਿਆ। ਨੌਜਵਾਨ ਸਾਡੇ ਘਰ ਦੇ ਘਰ ਖਾਲੀ ਹੋ ਕੇ ਵਿਦੇਸ਼ਾਂ ਨੂੰ ਜਾ ਰਹੇ ਹੈਗੇ ਆ। ਸੜਕ ਜਿਹੜੇ ਵਪਾਰੀ ਆ, ਇੰਨਾ ਕਤਲੇਆਮ ਹੋ ਰਿਹਾ ਕਿ ਛੱਡ ਛੱਡ ਕੇ ਯੂਪੀ ਵਰਗੀਆਂ ਸਟੇਟਾਂ 'ਚ ਜਾ ਰਹੇ ਹੈਗੇ। ਅੱਜ ਪੰਜਾਬ ਬਰਬਾਦ ਹੋ ਗਿਆ, ਉਸ ਨੂੰ ਬਚਾਉਣ ਵਾਸਤੇ ਪੰਜਾਬੀਆਂ ਦੀ ਪਾਰਟੀ ਦੀ ਲੋੜ ਆ। ਸਾਡੇ ਕਿਸਾਨ ਵੀਰ ਟਰਾਲੀਆਂ ਭਰ ਕੇ ਮੰਡੀ 'ਚ ਆਉਂਦੇ ਆ, ਜਾਂਦੇ ਹੋਏ ਕਿਲੋ ਲੱਡੂ ਖਰੀਦਣ ਦੀ ਕਪੈਸਿਟੀ ਨਹੀਂ ਰਹਿੰਦੀ, ਉੱਥੇ ਹੀ ਹਿਸਾਬ ਕਰਕੇ ਚਲੇ ਜਾਂਦੇ। ਔਰ ਜੋ ਪਿਆਰ, ਮਾਣ, ਸਤਿਕਾਰ ਖਾਸ ਤੌਰ ਤੇ ਇਸ ਪੁਆਧ ਦੇ ਇਲਾਕੇ 'ਚ ਪੁਆਧੀ ਭਰਾ ਨੂੰ ਮਿਲ ਰਿਹਾ, ਮੈਨੂੰ ਕੌਨਫੀਡੈਂਸ ਆ ਜਿਸ ਗੁਰੂ ਘਰ 'ਚ ਖੜਿਆ ਕਿ ਪੁਆਧ ਦੀ ਆਵਾਜ਼ ਜਿਹੜੀ ਲੋਕ ਸਭਾ 'ਚ ਜ਼ਰੂਰ ਗੂੰਜੂਗੀ, ਇਹ ਪਹਿਲੀ ਵਾਰੀ ਹੈ।
ਸ਼ਰਮਾ ਜੀ, ਮਤਲਬ ਕਿ ਤੁਸੀਂ ਕਿਸ ਦੇ ਨਾਲ ਸਮਝਦੇ ਹੋ ਕਿ ਮੁਕਾਬਲਾ ਹੈਗਾ ਤੁਹਾਡਾ ਪਟਿਆਲੇ 'ਚ?
ਮੁਕਾਬਲਾ ਭਾਜੀ ਕਿਸੇ ਨਾਲ ਨਹੀਂ, ਕਿਉਂਕਿ ਲੋਕਾਂ ਨੇ ਦੇਖ ਲਿਆ, ਲੜਾਈ ਕਰੈਕਟਰ ਤੇ ਅਸੂਲਾਂ ਤੇ ਔਰ ਲੜਾਈ ਵਿਕਾਸ ਤੇ ਕਾਰਗੁਜ਼ਾਰੀ ਤੇ ਹੋਣੀ ਆ। ਤੁਸੀਂ ਦੇਖੋ ਵੀ ਜਿਹੜੇ ਦੋ ਤਿੰਨ ਮੇਰੇ ਮੁਕਾਬਲੇ 'ਚ ਲੜ ਰਹੇ ਆ ਨਾ, MP ਦੀ ਸੀਟ ਦੀ ਅਹਿਮੀਅਤ ਹੀ ਖਤਮ ਕਰ ਦਿੱਤੀ ਉਹਨਾਂ ਨੇ। ਮੈਨੂੰ ਜਿੰਨੀਆਂ ਵੀ ਜ਼ਿੰਮੇਵਾਰੀਆਂ ਮਿਲੀਆਂ, ਮੈਂ ਸਰਪੰਚ ਰਿਹਾ ਪਿੰਡ ਦਾ। ਦੇਖੋ, ਇੱਕ ਛੋਟੇ ਜਿਹੇ ਪਿੰਡ 'ਚ ਮੈਂ ਪੈਦਾ ਹੋ ਕੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਅੱਜ ਇੱਥੇ ਤੱਕ ਪਹੁੰਚਿਆ। ਹਰ ਸੀਟ ਨਾਲ ਇਨਸਾਫ ਕਰਿਆ। ਮੈਂ ਸਰਪੰਚ ਰਿਹਾ, ਅੱਜ ਮੇਰੇ ਪਿੰਡ ਦੀ ਸਾਰਾ ਪਿੰਡ, ਮਤਲਬ ਇੱਕ ਵੋਟ ਵੀ ਇੱਧਰ ਨਹੀਂ ਜਾਂਦੀ, ਕਿਉਂਕਿ ਮੈਂ ਉਹਦੇ ਨਾਲ ਇਨਸਾਫ ਕਰਿਆ ਹੈਗਾ। ਦੋ ਵਾਰੀ ਮੈਂ ਕੌਂਸਲ ਪ੍ਰਧਾਨ ਰਿਹਾ, ਮਿਨਿਸਟਰ ਰਿਹਾ, MLA ਰਿਹਾ, ਚੇਅਰਮੈਨ ਰਿਹਾ। ਜਿੱਥੇ ਵੀ ਮੈਂ ਕੰਮ ਕਰਿਆ, ਤੁਸੀਂ ਮੋਹਾਲੀ ਸ਼ਹਿਰ ਦੇਖ ਲਿਓ, ਜਿੰਨੀਆਂ ਚੌੜੀਆਂ ਸੜਕਾਂ, ਏਅਰਪੋਰਟ, ਬਿਜਲੀ, ਪਾਣੀ ਮੇਰੇ ਟਾਈਮ ਤੇ ਉੱਥੇ ਕੰਪਲੀਟ ਹੋਏ। ਬਾਦਲ ਸਾਹਿਬ ਨੇ ਮੈਨੂੰ ਆਸ਼ੀਰਵਾਦ ਦਿਆ। ਡੇਰਾਬੱਸੀ ਹਲਕੇ 'ਚ ਜਿੰਨੇ ਪੁਲ, sewerage, water supply, street light, road, ਸਭ ਕੁਝ ਮੇਰੇ ਟਾਈਮ ਤੇ ਹੋਏ। ਪ੍ਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਕਿ ਮੈਨੂੰ 1992 'ਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਨੇ ਸਰੋਪਾ ਪਾ ਕੇ ਸ਼ਾਮਲ ਕਰਿਆ ਤਾ। ਅੱਜ ਤੱਕ ਉਹੀ ਪੰਜਾਬੀਆਂ ਦੀ ਪਾਰਟੀ ਨਾਲ ਡਟ ਕੇ ਖੜਿਆ। ਦੂਸਰਿਆਂ ਦਾ ਕਰੈਕਟਰ ਤੁਸੀਂ ਦੇਖ ਲਿਓ। ਮਹਾਰਾਣੀ ਪ੍ਰਨੀਤ ਕੌਰ ਅੱਜ ਵੀ ਕਾਂਗਰਸ ਦੀ MP ਆ। ਜੇ ਵਿਪ ਜਾਰੀ ਹੋ ਗਏ, ਅੱਜ ਵੀ ਕਾਂਗਰਸ ਨਾਲ ਖੜਨਾ ਪੈਣਾ, ਕਿਉਂਕਿ ਉਹਨੇ ਰਿਜ਼ਾਈਨ ਨਹੀਂ ਦਿਆ ਤੇ ਵੋਟ ਮੰਗ ਰਹੀ ਆ BJP ਵਾਸਤੇ।
ਸ਼ਰਮਾ ਜੀ।
ਦੂਸਰੇ ਕਾਂਗਰਸ ਵਾਲੇ ਆ, ਤੁਸੀਂ ਦੇਖ ਲਿਓ, ਤਿੰਨ ਪਾਰਟੀਆਂ ਉਹਨੇ ਬਦਲੀ ਹੋਈਆਂ। ਤੀਸਰਾ ਆਪ ਵਾਲਿਆਂ ਨੇ ਤਾਂ ਸਮਝ ਲਿਓ ਪੰਜਾਬ ਨੂੰ ਬਰਬਾਦ ਕਰਨ ਤੇ ਲੱਕ ਹੀ ਬੰਨ੍ਹਿਆ ਹੋਇਆ। ਸੋ ਜਦੋਂ ਲੜਾਈ ਅਸੂਲਾਂ ਔਰ ਕਾਰਗੁਜ਼ਾਰੀ ਦੀ ਹੋਣੀ ਆ ਨਾ, ਫਿਰ ਕੋਈ ਮੁਕਾਬਲਾ ਨਹੀਂ ਹੋਣਾ। ਲੋਕਾਂ ਨੇ ਆਪਣੇ ਭਰਾ ਨੂੰ, ਆਪਣੇ ਬੱਚੇ ਨੂੰ, ਲੋਕਾਂ 'ਚ ਰਹਿਣ ਵਾਲੇ ਨੂੰ ਔਰ ਕੰਮ ਕਰਨ ਵਾਲੇ ਨੂੰ ਵੋਟ ਪਾਉਣੀ ਹੈ।
ਸ਼ਰਮਾ ਜੀ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕੀ ਹੋਵੇ?
ਜ਼ੀਰੋ ਆ ਭਾਜੀ, ਬਹੁਤ ਬੇੜਾ ਗਰਕ ਕਰ ਦਿਆ ਪੰਜਾਬ ਦਾ। ਤੁਸੀਂ ਦੇਖੋ ਤਾਂ ਸਹੀ, ਅੱਜ ਜਿੰਨੇ ਕਰਮਚਾਰੀ ਆ ਟੰਕੀਆਂ ਤੇ ਚੜ੍ਹੇ ਬੈਠੇ ਹੈਗੇ ਆ, ਮਜ਼ਦੂਰਾਂ ਨੂੰ ਸੰਝ ਨੂੰ ਦੋ ਟੁੱਕ ਦੀ ਰੋਟੀ ਨਹੀਂ ਮਿਲਦੀ ਹੈਗੀ, ਕਿਸਾਨ ਵੀਰ ਉਹ ਬਾਰਡਰ ਤੇ ਖੜ੍ਹੇ ਆ। ਤੁਸੀਂ ਦੇਖੋ ਵੀ ਹਿੰਦੁਸਤਾਨ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਦੂਸਰੀ ਸਟੇਟ ਦੀ ਪੁਲਿਸ ਦੂਸਰੀ ਸਟੇਟ 'ਚ without any permission, without any order ਗੋਲੀਆਂ ਮਾਰ ਕੇ ਚਲੀ ਜਾਏ ਔਰ ਸਰਕਾਰ ਕਾਰਵਾਈ ਨਾ ਕਰੇ। ਸਾਡੇ ਕਿਸਾਨ ਵੀਰ ਬਾਰਡਰਾਂ ਦੇ ਉੱਤੇ ਬੈਠੇ ਆ। ਸੋ ਸਾਡੇ ਬਹੁਤ ਮਸਲੇ ਆ ਪੰਜਾਬ ਦੇ। ਹੁਣ ਬੰਦੀ ਸਿੰਘ ਵਿਚਾਰੇ 32-32 ਸਾਲ ਉਮਰਾਂ ਟੱਪ ਗਈਆਂ ਉਹਨਾਂ ਦੀ, ਦੱਸੋ ਬਜ਼ੁਰਗਾਂ ਤੋਂ ਕਿਆ ਖਤਰਾ ਹੈਗਾ? ਉਹਨਾਂ ਨੂੰ ਛੱਡਣ ਨੂੰ ਤਿਆਰ ਨਹੀਂ। ਪੰਜਾਬ ਦੀ ਕੋਈ ਗੱਲ ਆ, ਭਾਖੜਾ ਨਹਿਰ 'ਚ ਸਾਡਾ ਮੈਂਬਰ ਤਾਂ ਉਹ ਕੱਢ ਕੇ ਪਾਸੇ ਮਾਰਿਆ। ਜਿੰਨੇ ਗੁਰੂ ਧਾਮ ਹੈਗੇ ਪੰਜਾਬ ਤੋਂ ਬਾਹਰ SGPC ਦੇ, ਸਾਰਿਆਂ ਤੇ ਕਬਜ਼ਾ ਕਰਨ ਤੇ ਲੱਗੇ ਹੋਏ ਆ। ਸੋ ਅੱਜ ਲੜਾਈ ਜਿਹੜੀ ਆ ਪੰਜਾਬ ਦੀ ਆ, ਪੰਜਾਬੀਅਤ ਦੀ ਆ, ਪੰਜਾਬ ਦੀ ਕਿਸਾਨੀ ਬਚਾਉਣੀ ਆ, ਪੰਜਾਬ ਦਾ ਵਪਾਰੀ ਬਚਾਉਣਾ, ਪੰਜਾਬ ਦਾ ਕਰਮਚਾਰੀ ਬਚਾਉਣਾ। ਇਹਨਾਂ ਨੇ ਬੜੀਆਂ ਗੱਲਾਂ ਕਰੀਆਂ ਸੀ, ਮਿਲ ਗਏ ਬੀਬੀਆਂ ਨੂੰ 1000 ਰੁਪਈਆ ਸਾਰਿਆਂ ਨੂੰ। ਜੇ ਬੀਬੀਆਂ ਪੰਜ ਦੀ ਸੋਚਿਆ ਤਾਂ 5000 ਰੁਪਈਏ ਮਿਲਾਂਗੇ। ਜਿਹੜੇ ਘਰ 'ਚ ਪੰਜ ਬੀਬੀਆਂ ਨਾ, ਅੱਜ 2 ਲੱਖ ਤੋਂ ਉੱਪਰ ਹੋ ਗਿਆ। ਮੈਂ ਬੀਬੀਆਂ ਨੂੰ ਬੇਨਤੀ ਜ਼ਰੂਰ ਕਰਾਂਗਾ ਵੀ ਜਦੋਂ ਕੋਈ ਵੋਟ ਮੰਗਣ ਆਏ ਨਾ, ਪਿੰਡ ਦੇ ਗੇਟ ਤੇ ਰੋਕ ਲਿਓ ਵੀ ਭਾਈ 2 ਲੱਖ ਰੱਖ, ਫਿਰ ਅੰਦਰ ਵੜੀਂ। ਸੋ ਹਾਲਤ ਇਹ
ਮੁੱਦੇ ਹੋਣਗੇ ਜੀ ਚੋਣ ਲਈ ਤੁਹਾਡੇ?
ਚੋਣ ਲਈ ਭਾਜੀ ਪੰਜਾਬ ਦੇ ਪੰਜਾਬੀਅਤ ਦੇ, ਪੰਜਾਬ ਦੇ ਹੱਕਾਂ ਦੀ ਰਾਖੀ ਦੇ, ਪੰਜਾਬੀਆਂ ਦੀ ਪਾਰਟੀ ਆ। ਅਸੀਂ ਮਿਨਿਸਟਰੀਆਂ ਵੀ ਛੱਡੀਆਂ, MP ਵੀ ਛੱਡੇ, ਪੰਜਾਬ ਦੇ ਨਾਲ ਖੜ੍ਹੇ ਆ। ਸਾਨੂੰ ਉਮੀਦ ਆ ਪੰਜਾਬ ਦੀ ਵੈਲਫੇਅਰ ਵਾਸਤੇ ਲੋਕ ਸਾਨੂੰ ਵੋਟਾਂ ਪਾਉਣਗੇ।